ਤੁਸੀਂ ਦੇਖ ਰਹੇ ਹੋ ਚੌਵੀ Punjab News, ਜਿੱਥੇ ਸਿੱਖ ਧਰਮ ਦੇ ਵਿੱਚ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਸਿੱਖ ਧਰਮ, ਸਿੱਖ ਧਰਮ ਦੇ ਵਿੱਚ ਹਿੰਦੂ ਹੋਵੇ ਚਾਹੇ ਕਿਸੇ ਵੀ ਕਮਿਊਨਿਟੀ ਦੀ ਅਗਰ ਗੱਲ ਕਰੀਏ ਅਸੀਂ, ਸਭ ਤੋਂ ਬੜਾ ਮਾਣ ਗਿਣਿਆ ਜਾਂਦਾ, ਕਿਉਂਕਿ ਅਗਰ ਕਹਿੰਦੇ ਜੇ ਸਿੱਖ ਮਿਲ ਜੇ ਨਾ ਕਿਤੇ, ਲੇਡੀਜ਼ ਵੀ ਸਭ ਤੋਂ ਬੜਾ ਭਰੋਸਾ ਕਰਦੇ ਨੇ, ਕਿਉਂਕਿ ਪੰਜਾਬ ਦੀ ਧਰਤੀ ਦੇ ਵਿੱਚ ਗੁਰੂ ਪੀਰਾਂ ਦੀ ਧਰਤੀ ਹੈ, ਚਾਹੇ ਹਿੰਦ ਕਮਿਊਨਿਟੀ ਹੋਵੇ, ਹਿੰਦੂ ਹੋਣ ਚਾਹੇ ਸਿੱਖ ਹੋਣ, ਕਿਸੇ ਵੀ ਧਰਮ ਦੀ ਅਗਰ ਗੱਲ ਕਰੀਏ ਤਾਂ ਸਿੱਖ ਧਰਮ ਦੀ ਵੱਖਰੀ ਪਛਾਣ ਹੈ, ਕਿਉਂਕਿ ਆਮ ਗਿਣਿਆ ਜਾਂਦਾ, ਕਹਿੰਦੇ ਅਗਰ ਸਿੱਖ ਨੂੰ ਕਿਤੇ ਖੜਾ ਹੋਵੇ ਨਾ ਭਰਾ ਤਾਂ ਕੋਈ ਡਰ ਨਹੀਂ ਲੱਗਦਾ, ਕਿਉਂਕਿ ਮਦਦ ਕਰਨ ਦੇ ਵਿੱਚ ਵੀ ਤੇ ਵਿਸ਼ਵਾਸ ਕਰਨ ਦੇ ਵਿੱਚ ਸਭ ਤੋਂ ਬੜੀ ਗੱਲ ਹੈ। ਜਲੰਧਰ ਦੀ ਘਟਨਾ ਨੇ ਇੱਕ ਵੇਖ ਹਿੰਦੂ ਦੀ ਗੱਲ ਕਰਾਂ ਪਏ ਉਹ ਸਿੱਖ ਭਾਈਚਾਰੇ ਦੀ ਬਹੁਤ ਸਿਰ ਨੀਵਾਂ ਕੀਤਾ ਹੈ, ਕਿਉਂਕਿ ਉਹ ਬੰਦੇ ਦੀ ਆਪਦੀਆਂ ਵੀ ਬੱਚੇ ਸੀਗੇ, ਪਰ ਇਹੋ ਜਿਹੀ ਘਟਨਾ ਦੇ ਕਾਰਨ ਬਹੁਤ ਸਿਰ ਨੀਵਾਂ ਹੁੰਦਾ ਹੈ। ਇਸ ਗੱਲ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਅੱਜ। ਰਾਮ ਰਾਮ ਜੀ।
ਜੈ ਸ਼੍ਰੀ ਰਾਮ। ਮੈਂ ਭਵਿਆ ਭਾਰਤਵਾਜ, ਰਾਸ਼ਟਰੀ ਪ੍ਰਧਾਨ, ਬਜਰੰਗ ਦਲ ਹਿੰਦ।
ਪ੍ਰਧਾਨ ਜੀ, ਹਿੰਦੂ ਕਮਿਊਨਿਟੀ ਔਰ ਸਿੱਖ ਕਮਿਊਨਿਟੀ ਇੱਕ ਭਾਈਚਾਰੇ ਦਾ ਸਿਧਾਂਤ ਹੈ, ਪਰ ਜਦੋਂ ਸਿੱਖ ਧਰਮ ਦੀ ਗੱਲ ਕਰਦੇ ਹਾਂ ਤਾਂ ਇੱਕ ਵੱਖਰੀ ਪਛਾਣ ਹੈ, ਕਿਉਂਕਿ ਸਦੀਆਂ ਤੋਂ ਚੱਲਦੇ ਆ ਰਹੇ ਹਾਂ। ਅਸੀਂ ਦੇਖਦੇ ਹਾਂ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਦਿਵਸ ਮਨਾਇਆ ਜਾ ਰਿਹਾ ਹੈ, ਹਿੰਦੂ ਭਾਈਚਾਰੇ ਹੋਣ ਜਾਂ ਸਿੱਖ ਭਾਈਚਾਰਾ ਹੋਣ, ਬਹੁਤ ਜਗ੍ਹਾ ਤੇ ਲੰਗਰ ਲਾਏ ਜਾ ਰਹੇ ਨੇ, ਬਹੁਤ ਉਹ ਹੁੰਦੀ ਹੈ। ਸਿੱਖ ਦੀ ਇੱਕ ਕੌਮ ਨੂੰ ਹਿੰਦੂਆਂ ਦੇ ਲਈ ਰਾਖਾ ਕਿਹਾ ਜਾਂਦਾ ਹੈ, ਹਿੰਦੂ ਦੀ ਚਾਦਰ ਵੀ ਕਿਹਾ ਜਾਂਦਾ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ। ਤੇ ਇੱਕ ਇਹੋ ਜਿਹੀ ਸਿੱਖ ਕਮਿਊਨਿਟੀ ਨੇ ਜਲੰਧਰ ਵਿੱਚ ਘਟਨਾ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਪੰਜਾਬ ਦੀ ਬੱਚੀ ਨਾਲ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਅਸੀਂ ਇਹਦੀ ਕੜੀ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਕਿ ਕਿਸੇ ਵੀ ਪਰਿਵਾਰ ਤੇ ਆਹ ਭਾਣਾ ਨਾ ਵਰਤੇ। ਬਹੁਤ ਹੀ ਸ਼ਰਮਸਾਰ ਕਰਨ ਵਾਲੀ ਗੱਲ ਹੈ ਕਿ ਜਿੱਥੇ ਗੁਰੂਆਂ ਦੇ ਤਿਉਹਾਰਾਂ ਦਾ ਟਾਈਮ ਹੈ, ਉਸ ਤਰ੍ਹਾਂ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਪੂਰੀ ਟੀਮ ਸਾਡੀ ਬਜਰੰਗ ਦਲ ਹਿੰਦ ਦੀ ਉਸ ਪਰਿਵਾਰ ਨਾਲ ਖੜੀ ਹੈ। ਸਾਡੀ ਟੀਮ ਵੀ ਉਹਨਾਂ ਨਾਲ ਕੰਟੈਕਟ ਕਰ ਰਹੀ ਹੈ। ਬਹੁਤ ਜਲਦੀ ਮੈਂ ਵੀ ਪਰਿਵਾਰ ਨੂੰ ਮਿਲੂੰਗਾ ਔਰ ਅਸੀਂ ਪਰਿਵਾਰ ਨੂੰ ਤੁਹਾਡੇ ਚੈਨਲ ਦੇ ਰਾਹੀਂ ਕਹਿੰਦੇ ਆ ਕਿ ਅਸੀਂ ਪੂਰੀ ਤਰ੍ਹਾਂ ਤੁਹਾਡੇ ਨਾਲ ਆ। ਅਸੀਂ ਆਪਣੀ ਬੱਚੀ ਨੂੰ ਇਨਸਾਫ ਦੇਣ ਵਾਲਾ ਹੈ, ਉਹਦੇ ਲਈ ਸਾਨੂੰ ਜਿਹੜਾ ਸੰਘਰਸ਼ ਕਰਨਾ ਪਏ ਅਸੀਂ ਉਹਦੇ ਲਈ ਤਿਆਰ ਹਾਂ।
ਇਹੋ ਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਨੇ? ਜੇਕਰ ਗੱਲ ਕਰੀਏ ਉਹਦੀ ਆਪਦੀ ਬੇਟੀ ਹੈ, ਚਲੋ ਅਸੀਂ ਪਿੱਛੇ ਬਾਹਰਲੇ ਪ੍ਰਵਾਸੀ ਆਏ ਉਹਨਾਂ ਵੱਲੋਂ ਕਰੀ ਗਈ ਤਾਂ ਪੰਜਾਬ ਦੇ ਵਿੱਚ ਇੱਕ ਲਹਿਰ ਉੱਠੀ ਵੀ ਪ੍ਰਵਾਸੀਆਂ ਨੂੰ ਬਾਹਰ ਕਰ ਦਿੱਤਾ ਜਾਵੇ, ਪਰ ਜਦੋਂ ਸਾਡੇ ਸਿੱਖ ਕਮਿਊਨਿਟੀ ਭਾਈਚਾਰਾ ਇੱਕ ਗਵਾਂਢੀ ਉਹਨਾਂ ਦੀ ਬੱਚੀ ਨਾਲ ਬੱਚੀ ਖੇਡਣ ਆਉਂਦੀ ਸੀ, ਕਿੱਡੀ ਵੱਡੀ ਘਟਨਾ ਹੋਈ, ਅਸੀਂ ਚਲੋ ਨਿਖੇਧੀ ਕਰਦੇ ਹਾਂ, ਕਿਵੇਂ ਦੇਖਦੇ ਹੋ ਚੀਜ਼?
ਬਿਲਕੁਲ ਕ੍ਰਿਸ਼ਨ ਜੀ, ਤੁਸੀਂ ਬਹੁਤ ਸੀਨੀਅਰ ਪੱਤਰਕਾਰ ਹੋ। ਤੁਸੀਂ ਦੇਖਿਆ ਸੀਗਾ ਇੱਕ ਪ੍ਰਵਾਸੀ ਵੱਲੋਂ ਅਗਰ ਕੋਈ ਗਲਤ ਕੰਮ ਕੀਤਾ ਗਿਆ, ਇੱਕ ਹੀ ਸੁਰ 'ਚ ਪੰਜਾਬ 'ਚ ਆਵਾਜ਼ ਉੱਠਣੀ ਸ਼ੁਰੂ ਹੋ ਗਈ, ਪ੍ਰਵਾਸੀ ਭਜਾਓ, ਪੰਜਾਬ ਬਚਾਓ। ਬੜੇ ਬੁੱਧੀਜੀਵੀ, ਬੜੇ ਜਿਹੜੇ ਕਹਿੰਦੇ ਨੇ ਸੋਸ਼ਲ ਮੀਡੀਆ ਦੇ ਯੋਧੇ ਨਿਕਲ ਨਿਕਲ ਕੇ ਆਏ, ਬੜੇ ਜਥੇਬੰਦੀਆਂ ਨੇ ਵਿਰੋਧ ਕੀਤਾ। ਇਸ ਮਾਮਲੇ ਦੇ ਟਾਈਮ 'ਚ ਕਿਆ ਮੂੰਹ ਸਿਲ ਗਿਆ ਸੀਗਾ? ਕਿੱਥੇ ਨੇ ਉਹ ਯੋਧੇ? ਕਿਉਂਕਿ ਸਮੇਂ ਦੀ ਮੰਗ ਹੈ।
ਕਿ ਕ੍ਰਿਮੀਨਲ ਹਟਾਓ, ਪੰਜਾਬ ਬਚਾਓ। ਇੱਕ ਪਾਸੇ ਦਾ ਕ੍ਰਿਮੀਨਲਾਂ ਨੂੰ ਕੌਮ ਦਾ ਹੀਰਾ ਕਿਹਾ ਜਾਂਦਾ ਹੈ, ਤਾਂ ਦੇਖਣ ਵਾਲੇ ਤੇ ਕੀ ਪ੍ਰਭਾਵ ਪੜੂਗਾ ਕਿ ਕੋਈ ਵੀ ਕ੍ਰਾਈਮ ਕਰ ਲਈਏ, ਸਾਨੂੰ ਸਪੋਰਟ ਦਊਂਗੇ। ਜਿਹੜੇ ਆ ਸੋਸ਼ਲ ਮੀਡੀਆ ਤੇ ਨਜਾਇਜ਼ ਯੋਧੇ ਬੈਠੇ ਨੇ, ਆਪ ਉਕਸਾ ਰਹੇ ਨੇ ਲੋਕਾਂ ਨੂੰ ਕ੍ਰਾਈਮ ਕਰਨ ਲਈ, ਕਿਉਂਕਿ ਇਹ ਗਲਤ ਕੰਮਾਂ 'ਚ ਵੀ ਉਹਨੂੰ ਸਿੱਖ ਧਰਮ ਦਾ ਨਾਮ ਦੇ ਦਿੰਦੇ ਨੇ, ਜਦ ਕਿ ਇਹੋ ਜਿਹੇ ਲੋਕ ਸਿੱਖ ਧਰਮ ਦੇ ਕਲੰਕ ਨੇ। ਜਥੇਦਾਰ ਸਾਹਿਬ ਦਾ ਫਰਜ਼ ਬਣਦਾ ਹੈ ਇਹਨੂੰ ਪਹਿਲੇ ਆਧਾਰ ਤੇ ਆ ਕੇ ਕਹਿ ਕੇ ਜਾਣ ਕਿ ਇਹਦਾ ਸਿੱਖ ਧਰਮ ਨਾਲ ਕੋਈ ਵਾਸਤਾ ਨਹੀਂ ਹੈ, ਇਹਨੂੰ ਫਾਂਸੀ ਦਿੱਤੀ ਜਾਣ। ਕਿੱਥੇ ਨੇ ਉਹ ਯੋਧੇ? ਕਿੱਥੇ ਨੇ ਜਿਹੜੇ ਸੌਦਾ ਲਾਉਣ ਦੀ ਗੱਲ ਕਰਦੇ ਸੀਗੇ? ਬੜੇ ਰਾਖੇ ਬਣੇ ਫਿਰਦੇ ਨੇ, ਲੇਕਿਨ ਕ੍ਰਿਮੀਨਲਾਂ ਦਾ ਵਿਰੋਧ ਪਹਿਲੇ ਆਧਾਰ ਤੇ ਕਰਨ ਦੀ ਲੋੜ ਹੈ। ਅਸੀਂ ਹਿੰਦੂ ਜਥੇਬੰਦੀ ਹੋਣ ਦੇ ਨਾਤੇ ਇੱਕ ਸਮਾਜ ਦੇ ਨਾਗਰਿਕ ਵੀ ਹਾਂ, ਪੰਜਾਬ ਦੇ ਨਾਗਰਿਕ ਹਾਂ, ਅਸੀਂ ਪੰਜਾਬ ਦਾ ਮਾਹੌਲ ਕਦੀ ਖਰਾਬ ਨਹੀਂ ਹੋਣ ਦੇਵਾਂਗੇ।
ਅਗਰ ਗੱਲ ਕਰੀਏ ਇਸ ਚੀਜ਼ਾਂ ਨੂੰ ਲੈ ਕੇ ਸਰਕਾਰਾਂ ਕਿਉਂ ਨਹੀਂ ਕੰਟਰੋਵਰਸੀ ਹੋ ਰਹੀਆਂ? ਕਿਉਂਕਿ ਸਰਕਾਰਾਂ ਦਾ ਕੰਮ ਹੈ ਫਾਸਟ ਟਰੈਕ ਅਦਾਲਤਾਂ ਦੇ ਬੜੇ ਬੜੇ ਵਾਅਦੇ ਜ਼ਰੂਰ ਕਰਦੀਆਂ ਨੇ। ਜਦੋਂ ਕੋਈ ਵੱਡੀ ਘਟਨਾ ਆਉਂਦੀ ਹੈ, ਵੱਡੀ ਵੱਡੀ ਘਟਨਾਵਾਂ ਹੋਈਆਂ ਪਿੱਛੇ ਵੀ ਅਸੀਂ ਦੇਖਿਆ, ਫਿਰ ਅਸੀਂ ਤਕਰੀਬਨ ਕੈਂਡਲ ਮਾਰਚ ਕੱਢਦੇ ਹਾਂ ਜਾਂ ਬੜੇ ਬੜੇ ਸ਼ਹਿਰਾਂ ਦੇ ਵਿੱਚ ਵੀ ਦੇਖਦੇ ਹਾਂ, ਬਹੁਤ ਘਟਨਾਵਾਂ ਹੋਈਆਂ। ਤੁਹਾਨੂੰ ਨਹੀਂ ਲੱਗਦਾ ਇਹ ਚੀਜ਼ਾਂ ਲਈ ਫਾਸਟ ਟਰੈਕ ਹੋਵੇ, ਗਿਣਵੇਂ ਟਾਈਮਾਂ ਦੇ ਵਿੱਚ ਇਹਦੀ ਸਜ਼ਾ ਹੋਣੀ ਚਾਹੀਦੀ ਹੈ, ਔਰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਜਿਵੇਂ ਕਹਿੰਦੇ ਵੀ ਅਸੀਂ ਹੁਣ ਫੋਰਨ ਦੀ ਗੱਲ ਕਰੀਏ, ਸਾਡੇ ਮੁਸਲਮ ਭਾਈਚਾਰਾ ਦੁਬਈ ਨੇ, ਕੁ- ਕੁਵੈਤ ਹੈ, ਜਾਂ ਉੱਥੇ ਦੀਆਂ ਇਹੋ ਜਿਹੀ ਘਟਨਾਵਾਂ ਆਉਂਦੀਆਂ ਨੇ ਤਾਂ ਖੜਾ ਕੇ ਚੌਂਕ ਦੇ ਵਿੱਚ ਫਾਂਸੀ ਦਿੱਤੀ ਜਾਂਦੀ ਹੈ। ਤੁਹਾਨੂੰ ਨਹੀਂ ਲੱਗਦਾ ਵੀ ਇੱਥੇ ਵੀ ਆਪਣੇ ਕੋਈ ਇਹੋ ਜਿਹੇ ਕਾਨੂੰਨ ਬਣੇ? ਫਿਰ ਆਪਣੇ ਜ਼ਰੂਰ ਕਹਿ ਦਿੰਦੇ ਨੇ ਵੀ ਯਾਰ ਨਾਦਰਸ਼ਾਹੀ ਫਰਮਾਨ ਜਾਰੀ ਹੋ ਗਿਆ। ਸਾਨੂੰ ਲੱਗਦਾ ਵੀ ਇਹਨਾਂ ਲਈ ਕੁਝ ਕਰਨਾ ਨਹੀਂ ਚਾਹੀਦਾ ਜੀ।
ਬਿਲਕੁਲ ਜੀ, ਅਸੀਂ ਤਾਂ ਪਹਿਲੇ ਆਧਾਰ ਤੇ ਹੀ ਮੰਗ ਕਰਦੇ ਆਏ ਹਾਂ ਸ਼ੁਰੂ ਤੋਂ ਹੀ ਕਿ ਜਿਹੜਾ ਦੋਸ਼ੀ ਹੈ, ਜਿਹੜਾ ਇੱਕ ਕ੍ਰਿਮੀਨਲ ਹੈ, ਉਹ ਕਿਸੇ ਵੀ ਧਰਮ ਦਾ ਨਹੀਂ ਹੈ। ਜਿਹੜਾ ਨੇ ਕ੍ਰਾਈਮ ਦਾ ਰਸਤਾ ਫੜ ਲਿਆ, ਉਹਦਾ ਕੋਈ ਧਰਮ ਨਾਲ ਨਾਤਾ ਨਹੀਂ ਹੈ। ਉਹਨੂੰ ਫਾਂਸੀ ਦੇ ਫੰਦੇ ਤੇ ਲਟਕਾਉਣਾ ਚਾਹੀਦਾ ਹੈ ਤਾਂ ਕਿ ਲੋਕਾਂ 'ਚ ਇੱਕ ਡਰ ਹੋਏ। ਅਗਰ ਅਸੀਂ ਕਿਸੇ ਨਾਲ ਗਲਤ ਕਰਦੇ ਹਾਂ, ਕਿਸੇ ਬੱਚੀ ਨਾਲ ਗਲਤ ਕਰਦੇ ਹਾਂ, ਕਿਸੇ ਦੀ ਹੱਤਿਆ ਕਰਦੇ ਹਾਂ, ਉਹਦੀ ਸਜ਼ਾ ਸਿਰਫ ਫਾਂਸੀ ਹੀ ਹੋਣੀ ਚਾਹੀਦੀ ਹੈ। ਉਹਨੂੰ ਦੇਖ ਕੇ ਸਮਾਜ 'ਚ ਇੱਕ ਡਰ ਫੈਲੇਗਾ, ਦੋਸ਼ੀਆਂ ਨੂੰ ਇੱਕ ਡਰ ਹੋਊਗਾ। ਅੱਜ ਦੇ ਟਾਈਮ 'ਚ ਲੋਕ ਦੇਖਦੇ ਨੇ ਕਿ ਕੋਈ ਕਿਸੇ ਦਾ ਹੱਤਿਆ ਕਰ ਦਿੰਦਾ, ਉੱਤੇ ਫੁੱਲਾਂ ਦੀ ਵਰਸ਼ਾ ਹੋ ਰਹੀ ਹੈ, ਤੇ ਕਿੰਨਾ ਗਲਤ ਸੰਦੇਸ਼ ਜਾਂਦਾ, ਕਿੰਨਾ ਗਲਤ ਸੰਦੇਸ਼ ਜਾਂਦਾ ਜਦ ਉਹਨੂੰ ਧਰਮ ਨਾਲ ਜੋੜਤਾ ਜਾਂਦਾ। ਹਤਿਆਰਾ ਹਤਿਆਰਾ ਹੀ ਰਹੂਗਾ। ਤੁਹਾਡੇ ਮਤਭੇਦ ਨਹੀਂ ਮਿਲਦੇ, ਠੀਕ ਹੈ, ਤੁਸੀਂ ਕੋਰਟ 'ਚ ਜਾਓ, ਨਿਆਂਪਾਲਿਕਾ 'ਚ ਜਾਓ, ਲੇਕਿਨ ਹੱਤਿਆ ਕਰ ਦੋਗੇ? ਸੌਦਾ ਵਰਡ ਚੱਲਿਆ ਹੋਇਆ। ਤਾਂ ਐਸੀ ਲੜੀ 'ਚ ਆ ਇੱਕ ਕਾਰਨਾਮਾ ਦੇਖਣ ਨੂੰ ਮਿਲਦਾ। ਹੁਣ ਮੈਨੂੰ ਇੱਕ ਗੱਲ ਦੱਸੋ ਤੁਸੀਂ ਕ੍ਰਿਸ਼ਨ ਜੀ, ਉਸ ਸਮੇਂ ਲਹਿਰ ਚੱਲੀ ਸੀ ਕਿ ਪ੍ਰਵਾਸੀ ਹਟਾਓ, ਪੰਜਾਬ ਬਚਾਓ, ਹੁਣ ਕਿਹਨੂੰ ਭਜਾਣਗੇ? ਹੁਣ ਕਿਹਨੂੰ ਭਜਾਓਗੇ ਤੁਸੀਂ?
ਨਹੀਂ, ਜੇ ਅਗਰ ਕਰੀਏ ਹੁਣ ਤੁਸੀਂ ਹਿੰਦੂ ਸਿਸਟਮ 'ਚ ਯੂਨਿਟੀ 'ਚ ਜੁੜੇ ਹੋਏ ਹੋ, ਸੈਨਾਵਾਂ ਆਪਣੀ ਸ਼ਿਵ ਸੈਨਾ ਹੋ ਗਈ ਜਾਂ ਬਾਲ ਠਾਕਰੇ ਸੈਨਾ ਹੋ ਗਈ, ਵੱਡੇ ਵੱਡੇ ਤੁਹਾਡੇ ਸੰਸਥਾ ਬਣੇ ਨੇ, ਉੱਥੇ ਗੱਲ ਕਹੀ ਜਾਂਦੀ ਹੈ, ਅਗਰ ਜੇ ਕੋਈ ਸਿੱਖ ਧਰਮ ਬਾਰੇ ਗਲਤ ਬੋਲਿਆ ਜਾਂਦਾ, ਕਹਿੰਦੇ ਸ਼ੋਧਾ ਲਾ ਦਿਓ। ਹੁਣ ਇਹੋ ਜਿਹੇ ਬੰਦੇ ਦਾ ਸ਼ੋਧਾ ਕੌਣ ਲਾਵੇਗਾ? ਕੀ ਇਹ ਗੱਲ ਨਹੀਂ ਬਣਦੀ? ਦੇਖੋ, ਕਿਸੇ ਵੀ ਇੱਕ ਬੱਚੀ ਹੈ ਤੁਹਾਡੇ ਘਰ ਚ ਆਉਂਦੀ, ਇੱਕ ਆਪਾਂ ਸੇਫਲੀ ਹੁੰਦੀ ਹੈ, ਆਪਾਂ ਵੀ ਕਿਸੇ ਦੇ ਘਰਾਂ 'ਚ ਜਾਂਦੇ ਹਾਂ, ਅਗਰ ਜੇ ਆਪਾਂ ਕਿਸੇ ਦੀ ਧੀ ਭੈਣ ਕਣੀ ਗਲਤ ਨਿਗਾਹ ਨਾਲ ਝਾਕਾਂਗੇ ਤਾਂ ਆਪਾਂ ਵੀ ਉੱਥੇ ਮੰਨਦੇ ਹਾਂ ਵੀ ਯਾਰ ਨਹੀਂ, ਇਹ ਬੰਦਾ ਆਪਣੇ ਘਰੇ ਵੜਨ ਵਾਲਾ ਨਹੀਂ। ਹੁਣ ਦੇਖੋ, ਬੱਚੀ ਖੇਡਣ ਗਈ ਤਾਂ ਐਡੀ ਘਟਨਾ ਹੋਈ, ਫਿਰ ਅਸੀਂ ਹੁਣ ਕੌਣ ਸ਼ੋਧਾ ਲਾਏਗਾ ਉਹਨੂੰ ਚੀਜ਼ ਲਈ?
ਆਹ ਕੁੜੀ ਦਾ ਬਲਾਤਕਾਰ ਨਹੀਂ ਹੋਇਆ, ਪੰਜਾਬ ਦੀ ਧੀ ਦਾ ਬਲਾਤਕਾਰ ਨਹੀਂ ਹੋਇਆ, ਭਰੋਸੇ ਦਾ ਕਤਲ ਹੋਇਆ। ਆ ਭਰੋਸੇ ਦਾ ਕਤਲ ਹੋਇਆ ਹੈ ਕਿ ਇੱਕ ਬੱਚਾ ਪਰਿਵਾਰ ਵਾਂਗ ਤੁਸੀਂ ਰੱਖਦੇ ਹੋ ਔਰ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ। ਲੋਕ ਆਪਣੇ ਬੱਚਿਆਂ ਨੂੰ ਬਾਹਰੋਂ ਭੇਜਣ ਤੋਂ ਡਰ ਰਹੇ ਨੇ, ਆਪਣੀ ਕੁੜੀਆਂ ਨੂੰ। ਕਿਉਂ? ਕਿਉਂਕਿ ਆਏ ਦਿਨ ਤੁਸੀਂ ਚੱਕ ਕੇ ਦੇਖੋ, ਕੁਛ ਨਾ ਕੁਛ ਪੰਜਾਬ 'ਚ ਹੋ ਰਹੀ ਹੈ। ਪੰਜਾਬ ਦਾ ਤਾਂ ਨਾਂ ਖਰਾਬ ਹੋ ਹੀ ਰਿਹਾ ਹੈ ਔਰ ਉਹ 'ਚ ਅਗਰ ਕੋਈ ਸਿੱਖ ਬੰਦਾ ਸਾਹਮਣੇ ਆਉਂਦਾ ਹੈ ਤਾਂ ਉਹ ਸਿੱਖ ਕੌਮ ਨੂੰ ਕਲੰਕਿਤ ਕਰਦਾ ਹੈ। ਜਿਹੜੇ ਜਥੇਦਾਰ ਸਾਹਿਬ ਬੈਠੇ ਨੇ, ਮੈਂ ਉਹਨਾਂ ਤੋਂ ਅਪੀਲ ਕਰਦਾ ਹੱਥ ਜੋੜ ਕੇ ਕਿ ਜਥੇਦਾਰ ਸਾਹਿਬ, ਤੁਸੀਂ ਹਰੇਕ ਮੁੱਦੇ ਨੂੰ ਪ੍ਰਮੁੱਖਤਾ ਨਾਲ ਚੱਕਦੇ ਹੋ। ਹਰਜੀਤ ਰਸਲਪੁਰੀਆ ਅਗਰ ਮੰਦਰਾਂ 'ਚ ਲੰਗਰ ਲਾਉਣ ਦੀ ਗੱਲ ਕਰਦਾ ਹੈ, ਗੰਗਾ ਨਹਾਇਆ ਹੈ, ਉਹ ਬਹਿਰੂਪੀਆ ਦੱਸਦਾ, ਲੇਕਿਨ ਜਿਹੜੇ ਅਸਲੀ ਕਾਤਿਲ ਨੇ, ਐਸੇ ਅਸਲੀ ਦਰਿੰਦੇ ਨੇ, ਇਹਨਾਂ ਨੂੰ ਵੀ ਕੋਈ ਸਜ਼ਾ ਲਾਓ। ਕਿਆ ਇਹਨਾਂ ਤੇ ਕੋਈ ਫਰਮਾਨ ਨਹੀਂ ਚੱਲਦਾ? ਆ ਤਾਂ ਸਿੱਧੇ ਤੋਂ ਸਿੱਧਾ ਪੂਰੀ ਕਮਿਊਨਿਟੀ ਨੂੰ ਕਲੰਕਿਤ ਕਰ ਰਹੇ ਨੇ। ਤੇ ਸਾਡੀ ਉਹੀ ਡਿਮਾਂਡ ਹੈ ਕਿ ਅਸੀਂ ਕੁੜੀ ਦੇ ਪਰਿਵਾਰ ਨਾਲ ਹੈਗੇ ਆ। ਅਸੀਂ ਮੰਗ ਕਰਦੇ ਆ ਕਿ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ ਔਰ ਸਾਰੇ ਜਥੇਬੰਦੀਆਂ ਤੋਂ ਵੀ, ਸਿੱਖ ਜਥੇਬੰਦੀਆਂ ਤੋਂ ਵੀ ਅਪੀਲ ਕਰਦੇ ਆ ਕਿ ਸਾਡਾ ਸਾਥ ਦਿਓ, ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਆਪਾਂ ਮਿਲ ਕੇ ਸਜ਼ਾ ਦਵਾਈਏ, ਤਦ ਹੀ ਪੰਜਾਬ ਦਾ ਮਾਹੌਲ ਠੀਕ ਹੋ ਸਕਦਾ।
ਆ ਮਹਿਲਾ ਕਮਿਸ਼ਨ ਬਣਿਆ ਹੈ, ਲੋਕਾਂ ਦੀ ਮਹਿਲਾ ਦੀ ਰੱਖਿਆ ਕਰਨ ਦੇ ਲਈ ਹੈ। ਦੇਖਦੇ ਹਾਂ ਵੀ ਕੋਈ ਐਡਾ ਹਲੇ ਬਿਆਨ ਮਹਿਲਾ ਕਮਿਸ਼ਨ ਵੱਲੋਂ ਵੀ ਨਹੀਂ ਆਇਆ ਹੈਗਾ। ਦੇਖੋ, ਪਰਿਵਾਰ ਦੇ ਵਿੱਚ ਜਦੋਂ ਹਾਦਸਾ ਹੋ ਜਾਂਦਾ ਹੈ, ਪਰਿਵਾਰ ਦਾ ਤਾਂ ਚਲੋ ਹੁੰਦਾ ਹੀ ਹੈ, ਲੋਕ ਦੂਜਾ ਕੇ ਉਹਨਾਂ ਨੂੰ ਸਹਾਨੁਭੂਤੀ ਦੇਣ ਲੱਗ ਜਾਂਦੇ ਨੇ, ਦੇਖੋ ਜੀ ਐਂ ਹੈ। ਸਾਡੇ ਇੱਕ ਪੰਜਾਬ 'ਚ ਬੜੀ ਰਾਜਨੀਤੀ ਹੈ, ਕੰਟਰੋਵਰਸੀ ਹੈ, ਦੋ ਧਿਰਾਂ ਬਣ ਜਾਂਦੀਆਂ ਨੇ, ਇੱਕ ਬੰਦਾ ਟਿਕਾਉਣ ਤੇ ਹੁੰਦਾ ਹੈ ਤੇ ਇੱਕ ਬੰਦਾ ਲੜਾਉਣ ਤੇ ਹੁੰਦਾ ਹੈ। ਪਰ ਇਹ ਜਿਹੀ ਜਗ੍ਹਾ ਤੇ ਅਗਰ ਅਸੀਂ ਗੱਲ ਕਰੀਏ ਤਾਂ ਤੁਹਾਨੂੰ ਕਿਵੇਂ ਲੱਗਦਾ ਇਹ ਚੀਜ਼ ਲਈ ਪੰਜਾਬ ਦਾ ਇਤਿਹਾਸ ਕੀ ਕਹੇਗਾ?
ਅਸੀਂ ਤਾਂ ਪੰਜਾਬ ਦੀ ਸਮੂਹ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਆਹ ਪੰਜਾਬ ਦੀ ਧੀ ਹੈ, ਕਿਸੇ ਇੱਕ ਸ਼ਹਿਰ ਦੀ ਨਹੀਂ ਹੈ, ਕਿਸੇ ਇੱਕ ਪਰਿਵਾਰ ਦੀ ਨਹੀਂ ਹੈ, ਸਾਡੀ ਸਾਂਝੀ ਧੀ ਹੈ। ਇਹਦੇ ਲਈ ਜੋ ਸਾਨੂੰ ਸੰਘਰਸ਼ ਕਰਨਾ ਪਏ, ਜਿੰਨੀ ਸਾਨੂੰ ਆਵਾਜ਼ ਚੱਕਣੀ ਪਏ, ਅਸੀਂ ਮਿਲ ਜੁਲ ਕੇ ਚੱਕੀਏ ਤਾਂ ਕਿ ਇੱਕ ਸਾਫ਼ ਸੰਦੇਸ਼ ਹੋਏ ਕਿ ਪੰਜਾਬ ਨੂੰ ਅਗਰ ਬਚਾਉਣਾ ਹੈ ਤੇ ਕਾਤਿਲਾਂ, ਗੁੰਡਿਆਂ ਔਰ ਇਹ ਜਿਹੇ ਬਲਾਤਕਾਰੀਆਂ ਨੂੰ ਹਟਾਉਣ ਦੀ ਲੋੜ ਹੈ। ਕ੍ਰਿਮੀਨਲਾਂ ਨੂੰ ਹਟਾਵਾਂਗੇ ਤਾਂ ਪੰਜਾਬ ਬਚੂਗਾ। ਇਹ 'ਚ ਅਸੀਂ ਸਮੂਹ ਪੰਜਾਬ ਵਾਸੀਆਂ ਤੋਂ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਆਪਣੇ ਆਪਣੇ ਸਤਰ ਤੇ ਆਵਾਜ਼ ਚੱਕੋ ਤਾਂ ਕਿ ਅਸੀਂ ਆਪਣੀ ਬੱਚੀ ਨੂੰ ਨਿਆਂ ਦਵਾਈਏ ਔਰ ਇੱਕ ਸਮਾਜ 'ਚ ਇੱਕ ਸੰਦੇਸ਼ ਦਈਏ ਕਿ ਜੋ ਵੀ ਗਲਤ ਕੰਮ ਕਰੂਗਾ ਉਹਦੀ ਸਜ਼ਾ ਫਾਂਸੀ ਦੀ।
ਬਲਾਤਕਾਰ ਦੀ ਘਟਨਾਵਾਂ ਦੇ ਨਾਲ ਨਾਲ ਗੱਲ ਕਰੀਏ, ਪੰਜਾਬ ਦੇ ਇਸ ਟਾਈਮ ਜੋ ਸਿਸਟਮ ਬਣ ਚੁੱਕਿਆ ਹੈ, ਦਿਨ ਦਿਹਾੜੇ ਫਾਇਰਿੰਗਾਂ ਹੋ ਰਹੀਆਂ ਨੇ, ਗੋਲੀਆਂ ਚੱਲ ਰਹੀਆਂ ਨੇ, ਕਿਸੇ ਤੋਂ ਫਿਰੌਤੀ ਮੰਗੀ ਜਾ ਰਹੀ ਹੈ, ਅਗਰ ਲੱਗਦਾ ਹੈ ਕਿ ਕਹਿੰਦੇ ਯੂਪੀ ਬਿਹਾਰ ਦੇ ਹਾਲਾਤ ਸੀ, ਪਰ ਅੱਜ ਕੱਲ੍ਹ ਯੂਪੀ ਬਿਹਾਰ ਦੇ ਹਾਲਾਤ ਕੁਝ ਹੋਰ ਹੋ ਰਹੇ ਨੇ, ਪੰਜਾਬ ਦੇ ਹਾਲਾਤ ਯੂਪੀ ਬਿਹਾਰ ਨਾਲ ਜੋੜੇ ਜਾ ਰਹੇ ਨੇ। ਚਾਹੇ ਬਲਾਤਕਾਰ ਦੀ ਘਟਨਾ ਹੋਵੇ, ਜੇ ਫਾਇਰਿੰਗ ਦੀਆਂ ਮਤਲਬ ਆਉਣ, ਆਮ ਲੋਕਾਂ ਨੂੰ ਵੀਰੇ ਮਤਲਬ ਇਹ ਨਹੀਂ ਹੈਗਾ ਵੀ ਇਕੱਲੇ ਹਿੰਦੂਆਂ ਨੂੰ ਟਾਰਗੇਟ ਕਰਿਆ ਜਾਂਦਾ। ਅਸੀਂ ਕੁਝ ਦਿਨ ਪਿੱਛੇ ਵੀ ਦੇਖਿਆ ਵੀ ਕੋਈ ਸਿੱਖ ਕਮਿਊਨਿਟੀ ਨਾਲ ਸੰਬੰਧਿਤ ਨੇ ਜਾਂ ਕੋਈ ਪਾਰਟੀ ਬਾਜੀ ਦੇ ਨੇ, ਉਹਨਾਂ ਤੋਂ ਫਰੌਤੀਆਂ ਮੰਗੀਆਂ ਜਾ ਰਹੀਆਂ ਨੇ, ਫਾਇਰਿੰਗਾਂ ਕੀਤੀਆਂ ਜਾ ਰਹੀਆਂ ਨੇ। ਉਹ ਮੁੱਦੇ ਨੂੰ ਲੈ ਕੇ ਵੀ ਦੇਖ ਕਿਵੇਂ ਦੇਖਦੇ ਹੋ?
ਦੇਖੋ ਜੀ, ਦੇਸ਼ ਵਿਰੋਧੀਆਂ ਦਾ ਸ਼ੁਰੂ ਤੋਂ ਹੀ ਇੱਕ ਇੱਕ ਟਾਰਗੇਟ ਰਿਹਾ ਪੰਜਾਬ। ਹੁਣ ਕੀ ਹੈ, ਮੌਜੂਦਾ ਹਾਲਾਤਾਂ ਨੂੰ ਉਹ ਇਸ ਤਰ੍ਹਾਂ ਪੈਦਾ ਕਰ ਰਹੇ ਨੇ ਕਿ ਪੰਜਾਬ ਦੇ ਹਾਲਾਤ ਬਦ ਤੋਂ ਬੱਤਰ ਕਰਤੇ ਜਾਣ ਕਿ ਲੋਕ ਛੱਡਣ ਨੂੰ ਮਜਬੂਰ ਹੋ ਜਾਣ। ਲੇਕਿਨ ਪੰਜਾਬ ਨੇ ਬਹੁਤ ਸਾਰੇ ਦੁੱਖ ਹੰਢਾਏ ਨੇ, ਪੰਜਾਬ ਦੇ ਲੋਕ ਇਕੱਠੇ ਰਹੇ ਨੇ, ਚਾਹੇ ਹਿੰਦੂਆਂ ਦੀ ਗੱਲ ਕਰੋ ਚਾਹੇ ਸਿੱਖਾਂ ਦੀ ਗੱਲ ਕਰੋ। ਅੱਤਵਾਦ ਦਾ ਟਾਈਮ ਇੰਨਾ ਭਿਆਨਕ ਟਾਈਮ ਸੀਗਾ, ਤਾਂ ਵੀ ਅਸੀਂ ਉਹਦੇ ਖਿਲਾਫ ਡਟ ਕੇ ਲੜਾਈ ਲੜੀ ਹੈ। ਪੰਜਾਬ ਛੱਡ ਕੇ ਨਹੀਂ ਭੱਜੇ, ਆਪਣਾ ਸੁਧਾਰਿਆ ਹੀ ਹੈ। ਉਹ ਸੁਧਰ ਗਏ ਨੇ, ਉਹਨਾਂ ਦੇ ਕ੍ਰਿਮੀਨਲ ਇੱਥੇ ਆ ਕੇ ਕੰਮ ਕਰ ਰਹੇ ਨੇ ਅਜੇ। ਉਹਦੇ ਦੀ ਸੋਚ ਇੱਥੇ ਆਂਦੀ ਦਿਖਾਈ ਦੇ ਰਹੀ ਹੈ। ਜਦ ਤੱਕ ਇਹਨਾਂ ਤੇ ਸਟ੍ਰਿਕਟ ਐਕਸ਼ਨ ਨਹੀਂ ਹੋਊਗਾ, ਦੋਸ਼ੀਆਂ ਦਾ ਜਿਹੜਾ ਬਣਦਾ ਸਜ਼ਾ ਉਹਨਾਂ ਨੂੰ ਨਹੀਂ ਮਿਲੂਗੀ, ਦੋ ਚਾਰ ਫਾਂਸੀ ਤੇ ਨਹੀਂ ਲਟਕੂਗੇ ਗਲਤ ਕੰਮ ਜਿਨ੍ਹਾਂ ਨੇ ਕੀਤੇ ਹੈ, ਐਨਕਾਊਂਟਰ ਨਹੀਂ ਹੋਣਗੇ, ਤਦ ਤੱਕ ਇਹਨਾਂ ਤੇ ਨੱਥ ਪਾਣੀ ਥੋੜੀ ਔਖੀ ਰਹੂਗੀ।
ਹੁਣ ਆਪਾਂ ਸੋਸ਼ਲ ਮੀਡੀਆ 'ਤੇ ਗੱਲ ਕਰ ਰਹੇ ਹਾਂ, ਲੋਕ ਸਾਡੇ ਤੇ ਹੁਣ ਕਮੈਂਟ ਪਾਉਣਗੇ ਥੱਲੇ, ਲੋਕ ਕਹਿਣਗੇ ਯਾਰ ਤੁਸੀਂ ਕਿਹੜਾ ਮਰੇ ਹੋਏ ਹੋ, ਤੁਸੀਂ ਕੁਛ ਨਹੀਂ ਕਿਉਂ ਨਹੀਂ ਕਰਦੇ, ਤੁਹਾਡਾ ਕਿਹੜਾ ਧਰਮ ਨਹੀਂ ਹੈਗਾ, ਤੁਹਾਡਾ ਕਿਹੜਾ ਪੰਜਾਬ ਨਹੀਂ ਹੈਗਾ। ਆਮ ਲੋਕਾਂ ਦੇ ਅਸੀਂ ਦੇਖਦੇ ਹਾਂ ਕਮੈਂਟਬਾਜ਼ੀ ਦੇ ਵਿੱਚ ਬਹੁਤ ਲੋਕ ਗਲਤ ਬੋਲਣਾ ਸ਼ੁਰੂ ਕਰ ਦਿੰਦੇ ਨੇਗੇ, ਕਿਉਂਕਿ ਹਰੇਕ ਬੰਦੇ ਦੀ ਇੱਕ ਆਪਦਾ ਦਾਇਰਾ ਹੈ, ਵੀ ਇੱਕ ਮੀਡੀਆ ਹੈ ਚਾਹੇ ਪੋਲੀਟੀਸ਼ਨ ਹੈ। ਵੀ ਤੁਸੀਂ ਇੱਕ ਰਾਜਨੀਤਿਕ ਤੌਰ ਤੇ ਗੱਲ ਕਰ ਰਹੇ ਹੋ, ਵੀ ਇੱਕ ਮੈਂ ਜੀ ਪੱਤਰਕਾਰੀ ਤੌਰ ਤੇ ਗੱਲ ਕਰਦਾ, ਕਿਵੇਂ ਦੇਖਦੇ ਹੋ ਚੀਜ਼?
ਦੇਖੋ ਕ੍ਰਿਸ਼ਨ ਜੀ, ਬੁੱਧੀਜੀਵੀ ਜਿਹੜੇ ਨੇ ਨਾ, ਆ ਜਿਹੜੇ ਹਾਲਾਤ ਬਦ ਤੋਂ ਬੱਤਰ ਹੋ ਰਹੇ ਨੇ ਪੰਜਾਬ 'ਚ, ਆ ਜਿਹੜੇ ਸੋਸ਼ਲ ਮੀਡੀਆ ਤੇ ਵਿਦਵਾਨ ਬੈਠੇ ਨੇ ਨਾ, ਇਹਨਾਂ ਕਰਕੇ ਹੀ ਹੈ। ਗਲਤ ਕੰਮਾਂ 'ਚ ਤਾਂ ਹੱਲਾਸ਼ੇਰੀ ਦਿੰਦੇ ਨੇ, ਬਾਅਦ 'ਚ ਗਿਆਨ ਵੰਡਦੇ ਨੇ। ਅਸੀਂ ਤਾਂ ਆਪਣੇ ਤੌਰ ਤੇ ਆਵਾਜ਼ ਚੱਕ ਰਹੇ ਹਾਂ, ਤੁਸੀਂ ਕਮੈਂਟ ਪਾਉਣ ਦੀ ਜਗ੍ਹਾ ਤੁਸੀਂ ਉਹ ਮੁਹਿੰਮ ਨੂੰ ਅੱਗੇ ਵਧਾਓ, ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਾਡੇ ਨਾਲ ਕੰਧੇ ਤੋਂ ਕੰਧਾ ਮਿਲਾ ਕੇ ਆਹ ਲੜਾਈ ਲੜਨ ਲਈ ਤਿਆਰ ਹੋ। ਸੋਸ਼ਲ ਮੀਡੀਆ ਛੱਡ ਕੇ ਸਮਾਜ 'ਚ ਦੇਖੋ, ਗਲਤ ਦੇ ਖਿਲਾਫ ਆਵਾਜ਼ ਚੱਕਣਾ ਸ਼ੁਰੂ ਕਰੋ। ਪ੍ਰਸ਼ਾਸਨ, ਪੁਲਿਸ ਆਪਣਾ ਕੰਮ ਕਰ ਰਹੇ ਹੈ, ਉਹ ਕਰਦੇ ਰਹੋਗੇ, ਲੇਕਿਨ ਆਮ ਜਨਤਾ ਦਾ ਵੀ ਸਾਡਾ ਫਰਜ਼ ਹੈ ਕਿ ਸੋਸ਼ਲ ਮੀਡੀਆ ਤੋਂ ਬਾਹਰ ਨਿਕਲ ਕੇ ਗਲਤ ਚੀਜ਼ਾਂ ਦੇ ਖਿਲਾਫ ਆਵਾਜ਼ ਚੱਕੀਏ ਤਾਂ ਕਿ ਆਪਣੇ ਪੰਜਾਬ ਨੂੰ ਦੁਬਾਰਾ ਤੋਂ ਖੁਸ਼ਹਾਲ ਬਣਾਈਏ। ਤਰਨ ਤਾਰਨ ਦੇ ਇਲੈਕਸ਼ਨ ਤੋਂ ਸਾਫ਼ ਹੋ ਗਿਆ ਕਿ ਪੰਜਾਬ ਵਾਸੀਆਂ ਨੂੰ ਹਿੰਦੁਸਤਾਨ ਚਾਹੀਦਾ ਹੈ, ਕਿ ਕਿਸੇ ਵੀ ਗਲਤ ਚੀਜ਼ ਨੂੰ ਅਸੀਂ ਸਪੋਰਟ ਨਹੀਂ ਕਰਾਂਗੇ। ਪੰਜਾਬ ਨੂੰ ਰੋਜ਼ਗਾਰ ਚਾਹੀਦਾ, ਪੰਜਾਬ ਨੂੰ ਨਸ਼ਾ ਮੁਕਤ ਚਾਹੀਦਾ। ਤਾਂ ਐਸੀ ਚੀਜ਼ਾਂ ਦੀ ਅਸੀਂ ਸਾਰੇ ਜਨਤਾ ਤੋਂ ਅਪੀਲ ਕਰਦੇ ਹਾਂ, ਸਾਡਾ ਸਾਥ ਦਿਓ। ਜਦ ਅਸੀਂ ਹਿੰਦੂ, ਸਿੱਖ, ਜਿੰਨੀ ਵੀ ਕਮਿਊਨਿਟੀ ਹੈ, ਇੱਕ ਮੰਚ ਤੇ ਇਕੱਠੇ ਹੋ ਕੇ ਇੱਕ ਸੁਰ 'ਚ ਆਵਾਜ਼ ਚੱਕਾਂਗੇ ਤਾਂ ਬਹੁਤ ਜਲਦੀ ਇਹ ਆਊਗਾ, ਪੰਜਾਬ ਦੁਬਾਰਾ ਤੋਂ ਸੋਨੇ ਦੀ ਚਿੜੀਆ ਕਹਿਲਾਊਗਾ।
ਆਪਾਂ ਹੁਣ ਵਿਸ਼ਵਾਸ ਕਿਹਤੇ ਕਰਾਂਗੇ, ਬੱਚੇ ਕਿਹਦੇ ਜਾਣਗੇ? ਇੱਕ ਅਹਿਮ ਮੁੱਦਾ ਹੈ, ਅਹਿਮ ਗੱਲ ਹੈ, ਕਿਵੇਂ ਦੇਖਦੇ ਜੀ?
ਦੇਖੋ ਜੀ, ਜਿਹੜਾ ਹੈ ਬਹੁਤ ਹੀ ਘਿਨਾਉਣਾ ਕੰਮ ਹੋਇਆ ਹੈ, ਵਿਸ਼ਵਾਸ ਤੋੜਨ ਵਾਲਾ ਕੰਮ ਹੋਇਆ। ਜਲਦੀ ਤੋਂ ਜਲਦੀ ਕੋਈ ਵਿਸ਼ਵਾਸ ਨਹੀਂ ਕਰੂਗਾ, ਲੇਕਿਨ ਫਿਰ ਵੀ ਅਸੀਂ ਆਪਣੇ ਬੱਚਿਆਂ ਨੂੰ ਸੈਲਫ ਇੰਡੀਪੈਂਡੈਂਟ ਬਣਾਉਣਾ ਹੈ, ਉਹਨਾਂ ਨੂੰ ਮਜ਼ਬੂਤੀ ਦੇਣੀ ਹੈ। ਅਗਰ ਕੋਈ ਗਲਤ ਕੰਮ ਕਿਸੇ ਨਾਲ ਹੋਇਆ ਔਰ ਅੱਜ ਤੱਕ ਉਹਦੀ ਆਵਾਜ਼ ਨਹੀਂ ਚੱਕੀ ਕਿਸੇ ਡਰ ਤੋਂ, ਉਹਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਸਾਡੀ ਟੀਮ ਨੂੰ ਸੰਪਰਕ ਕਰੋ, ਅਸੀਂ ਤੁਹਾਡੇ ਲਈ ਖੜੇ ਹਾਂ। ਪੰਜਾਬ 'ਚ ਕੀ, ਆਲ ਓਵਰ ਇੰਡੀਆ ਵੀ ਅਗਰ ਸਾਡੀ ਲੋੜ ਪੈਂਦੀ ਹੈ, ਅਸੀਂ ਉੱਥੇ ਮੌਜੂਦ ਹੋਵਾਂਗੇ। ਅਸੀਂ ਜਿਹੜਾ ਸੰਘਰਸ਼ ਸਾਨੂੰ ਕਰਨਾ ਪਿਆ, ਜੇ ਸਾਨੂੰ ਧਰਨਾ ਲਾਣਾ ਪਿਆ, ਜੇ ਸਾਨੂੰ ਮਰਨ ਅਨਸ਼ਨ ਤੇ ਬਹਿਣਾ ਪਿਆ, ਅਸੀਂ ਤਿਆਰ ਹਾਂ, ਲੇਕਿਨ ਦੋਸ਼ੀਆਂ ਨੂੰ ਅਸੀਂ ਫਾਂਸੀ ਦੀ ਸਜ਼ਾ ਦਵਾ ਕੇ ਹਟਾਂ।
ਪੰਜਾਬ ਦੇ ਵਿੱਚ ਇੱਕ ਆਮ ਇਤਿਹਾਸਕ ਕਲਚਰ ਆ ਸਾਡਾ। ਸਾਡੇ ਬੱਚੇ ਜੇ ਅਸੀਂ ਕਈ ਵਾਰ ਵਿਆਹ ਬੂ ਜਾਣਾ ਹੈ, ਕਿਸੇ ਨੇ ਕਈ ਵਾਰ ਵਿਆਹ ਜਾਣਾ, ਹੋਰ ਜਾਣਾ, ਬੱਚੇ ਗੁਆਂਢੀਆਂ ਦੇ ਘਰੇ ਜਾ ਕੇ ਸੌਂ ਜਾਂਦੇ ਨੇ, ਉਹਨਾਂ ਦੇ ਘਰੇ ਰੋਟੀ ਵੀ ਖਾ ਲੈਂਦੇ ਨੇ, ਕਿਉਂਕਿ ਪੰਜਾਬ ਦਾ ਕਲਚਰ ਹੈ ਇੱਕ ਦੂਜੇ ਨੂੰ ਦੇਣਾ ਤੇ ਲੈਣਾ। ਕਿਉਂਕਿ ਪੰਜਾਬੀਆਂ ਦਾ ਆਮ ਦੇਖਦੇ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਹੈ ਕਿ ਜੇ ਕਹਿੰਦੇ ਘਰੇ ਸਾਡੇ ਸਬਜ਼ੀ ਨਹੀਂ ਨੇਗੇ, ਗੁਆਂਢੀਆਂ ਦੇ ਘਰੇ ਕੌਲੀ 'ਚ ਅਸੀਂ ਸਬਜ਼ੀ ਵੀ ਪਵਾ ਲੈਣਾ, ਘਿਓ ਸ਼ੱਕਰ ਵੀ ਮੰਗ ਲਿਆਉਣੇ ਆਂਗੇ, ਕਿਉਂਕਿ ਪੰਜਾਬ ਦਾ ਕਲਚਰ ਹੈ ਦੇਣਾ ਔਰ ਲੈਣਾ। ਕਿਉਂਕਿ ਇੱਥੇ ਦੇ ਲੋਕ ਵਿਸ਼ਵਾਸ ਕਰਦੇ ਨੇ, ਪ੍ਰੇਮ ਭਾਵ ਇੰਨਾ ਆਪਸ ਦੇ ਵਿੱਚ, ਚਾਹੇ ਸਿੱਖ ਸੰਗਤ ਆ ਸਾਡੀ, ਲੰਗਰ ਲਾਏ ਜਾਂਦੇ ਨੇ। ਅਗਰ ਜੇ ਤੁਸੀਂ ਹਿਮਾਚਲ ਚਲੇ ਜਾਓ, ਮਤਲਬ ਕਿਸੇ ਵੀ ਖੇਤਰ 'ਚ ਚਲੇ ਜਾਓ, ਤੁਹਾਨੂੰ ਪਾਣੀ ਦੀ ਟੂਟੀ ਨਹੀਂ ਮਿਲੂ ਪੀਣ ਨੂੰ। ਪਰ ਪੰਜਾਬ ਦੇ ਹਾਲਾਤ ਇੱਥੇ ਨੇ ਵੀ ਹਰ ਮੋੜ ਗਲੀ ਤੇ ਲੰਗਰ ਹੈ, ਪਾਣੀ ਦੇ ਛਬੀਲਾਂ ਨੇ, ਮਿਲਦੀਆਂ ਨੇ ਦੇਖਣ ਨੂੰ। ਪਰ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਲੱਗਦਾ ਨਹੀਂ ਵੀ ਪੰਜਾਬ ਦੇ ਵਿੱਚ ਵੀ ਇਹ ਚੀਜ਼ਾਂ ਨਾਲ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਹੇ ਨੇ ਚੀਜ਼ਾਂ ਨਾਲ?
ਬਿਲਕੁਲ ਹੁੰਦੇ ਨੇ, ਲੇਕਿਨ ਅਸੀਂ ਇੰਨਾ ਹੀ ਕਹਿ ਸਕਦੇ ਹਾਂ ਕਿ ਪੰਜੋਂ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ। ਜਿੱਥੇ ਮਾੜੇ ਅਨਸਰ ਨੇ, ਉੱਥੇ ਚੰਗੇ ਅਨਸਰ ਵੀ ਨੇ, ਚੰਗੇ ਇਨਸਾਨ ਵੀ ਨੇ, ਤੇ ਆਪਾਂ ਨੇ ਚੰਗੇ ਇਨਸਾਨ ਬਣਨਾ ਹੈ। ਅਗਰ ਤੁਹਾਨੂੰ ਵੀ ਕੋਈ ਗਲਤ ਕੰਮ ਹੁੰਦਾ ਦਿਖ ਰਿਹਾ ਹੈ, ਆਮ ਲੋਕ ਕੋ ਇਹਦਾ ਮਤਲਬ ਆ ਨਹੀਂ ਹੈ ਕੋਈ ਨੇਤਾ ਹੀ ਆਵਾਜ਼ ਚੱਕੂਗਾ, ਹਰੇਕ ਚੀਜ਼ ਦੀ ਆਵਾਜ਼ ਕੋਈ ਨਾ ਕੋਈ ਬੰਦਾ ਹੀ ਚੱਕੂਗਾ। ਅਗਰ ਇਹਦੀ ਸ਼ੁਰੂਆਤ ਹੁੰਦੀ ਹੈ, ਗਲਤ ਨੂੰ ਗਲਤ ਕਹਿਣਾ ਸਿੱਖੋ ਔਰ ਸੋਸ਼ਲ ਮੀਡੀਆ ਤੋਂ ਬਾਹਰ ਆਓ। ਸਾਡਾ ਜਿਹੜਾ ਪੰਜਾਬ ਹੈ, ਖੁਸ਼ਹਾਲੀ ਦੀ ਓਰ ਲੈ ਕੇ ਜਾਣਾ ਹੈ। ਅਸੀਂ ਆਹ ਸਾਰੀ ਚੀਜ਼ਾਂ ਤੋਂ ਅਗਰ ਮੁਕਤ ਕਰਨਾ ਹੈ ਤੇ ਇਕੱਲੇ ਇੱਕ ਤੇ ਅਸੀਂ ਜ਼ਿੰਮੇਵਾਰੀ ਨਹੀਂ ਸਿੱਟ ਸਕਦੇ। ਪੰਜੋਂ ਉਂਗਲੀਆਂ ਬਰਾਬਰ ਨਹੀਂ, ਕ੍ਰਿਮੀਨਲ ਵੀ ਹੋਣਗੇ, ਉਹਨਾਂ ਨੂੰ ਚੁਣ ਕੇ ਉਹਨਾਂ ਦਾ ਬਹਿਸ਼ਕਾਰ ਕਰਨ ਦੀ ਲੋੜ ਹੈ, ਉਹਨਾਂ ਨੂੰ ਚੁਣ ਚੁਣ ਕੇ ਸਜ਼ਾ ਦਿਵਾਉਣ ਦੀ ਲੋੜ ਹੈ, ਤਾਂ ਹੀ ਆ ਵਿਸ਼ਵਾਸ ਬਣ ਪਾਊਗਾ।
ਤੇ ਲਾਸਟ ਮੇਰਾ ਇੱਕ ਅੰਤਮ ਸਵਾਲ ਹੈ, ਕਿਵੇਂ ਅਸੀਂ ਉਹ ਪਰਿਵਾਰ ਦੇ ਲਈ ਖੜੀਏ ਤੇ ਕਿਵੇਂ ਆਵਾਜ਼ ਉਠਾਈਏ ਵੱਧ ਤੋਂ ਵੱਧ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਖੜੀਏ ਤੇ ਉਹ ਪਰਿਵਾਰ ਨੂੰ ਉਸ, ਮੈਂ ਕਹਿਣਾ ਇਹ ਨਹੀਂ ਹੈਗਾ ਵੀ ਸੇ ਸਾਰਾ ਪਰਿਵਾਰ ਗਲਤ ਹੈ, ਸਿਰਫ ਇੱਕ ਇਨਸਾਨ ਦੀ ਘਟਨਾ ਦੇ ਕਾਰਨ ਪੂਰਾ ਕੌਮ, ਪੂਰਾ ਇੱਕ ਪਰਿਵਾਰ, ਇੱਕ ਮੁਹੱਲਾ, ਇੱਕ ਏਰੀਆ, ਇੱਕ ਘਰ ਖਤਮ ਹੋ ਜਾਂਦਾ ਚੀਜ਼ ਨਾਲ। ਕਿਵੇਂ ਕਰੀਏ ਵੀ ਉਹ ਬੰਦੇ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ, ਪਰ ਚਲੋ ਉਹ ਪਰਿਵਾਰ ਦਾ ਕੋਈ, ਜੇ ਉਹਨਾਂ ਦੇ ਕਹੀਏ ਪਰਿਵਾਰ ਦੀ ਕੋਈ ਗਲਤੀ ਨਹੀਂ, ਕਿਉਂਕਿ ਉਹ ਪਰਿਵਾਰ ਨੂੰ ਅਗਰ ਗਲਤ ਨਿਗਾਹ ਨਾਲ ਅਸੀਂ ਝਾਕਾਂਗੇ ਜਾਂ ਉਹਨਾਂ ਨੂੰ ਗਲਤ ਬੋਲਾਂਗੇ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਅਸੀਂ ਸੰਸਾਰ ਦੇ ਵਿੱਚ ਬੈਠੇ ਨਾ, ਜੇ ਕਿਸੇ ਨੂੰ ਆਪਾਂ ਗਲਤ ਗਾਈਡ ਕਰਦੇ ਹਾਂ ਤਾਂ ਕਈ ਵਾਰ ਉਹ ਪਰਿਵਾਰ ਦਾ ਵੀ ਨੁਕਸਾਨ ਹੋ ਜਾਂਦਾ ਜੀ। ਆਮ ਲੋਕ ਅਸੀਂ ਦੇਖਦੇ ਹਾਂ ਯਾਰ, ਜਾਂਦੇ ਨੂੰ ਕਹਿੰਦੇ ਨੇ ਯਾਰ ਇਹ ਫਲਾਣੇ ਦੀ ਧੀ ਉਹ ਹੈ, ਇਹ ਫਲਾਣੇ ਦੇ ਘਰ ਵਾਲੀ ਉਹ ਹੈ, ਫਲਾਣੇ ਦਾ ਬੇਟਾ ਉਹ ਹੈ। ਚਲੋ ਪਰਿਵਾਰ ਦਾ ਕੋਈ ਦੋਸ਼ ਨਹੀਂ, ਜੇ ਉਹ ਬੰਦੇ ਨੇ ਗਲਤੀ ਕਰੀ ਤਾਂ ਕਹਿਣਾ ਸੀ ਉਹਨਾਂ ਨੂੰ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ।
ਜਿਹੜੀ ਗੱਲ ਸਾਡੀ ਬਣਦੀ ਹੈ ਰਾਈਟ, ਪਰ ਪਰ ਸਾਨੂੰ ਉਹ ਪਰਿਵਾਰ ਨੂੰ ਵੀ ਅਸੀਂ ਕਹਿਣਾ ਵੀ ਉਹ ਪਰਿਵਾਰ ਨੂੰ ਨਹੀਂ ਗਲਤ ਬੋਲਣਾ ਚਾਹੀਦਾ, ਪਰਿਵਾਰ ਬਾਰੇ ਗਲਤ ਬੋਲਣਾ, ਗਲਤ ਕਹਿਣਾ, ਉਹਦੇ ਲਈ ਕਿਵੇਂ ਦੇਖਦੇ ਹੋ?
ਜੀ ਬਿਲਕੁਲ, ਐਸੇ ਲਈ ਤਾਂ ਇੱਕ ਐਗਜ਼ਾਮਪਲ ਦਿੱਤਾ ਸੀਗਾ ਕਿ ਅਗਰ ਇੱਕ ਪ੍ਰਵਾਸੀ ਤੋਂ ਗਲਤੀ ਹੁੰਦੀ ਹੈ, ਆਪਾਂ ਸਾਰੇ ਪ੍ਰਵਾਸੀਆਂ ਨੂੰ ਟਾਰਗੇਟ ਕੀਤਾ, ਉਹ ਵੀ ਗਲਤ ਹੈ। ਆਪਾਂ ਨੂੰ ਆਪਣੀ ਸੋਚ ਬਦਲਣ ਦੀ ਲੋੜ ਹੈ। ਜਿਹਨੇ ਗਲਤ ਕੀਤਾ ਉਹਨੂੰ ਅਸੀਂ ਗਲਤ ਕਹਾਂਗੇ, ਉਹਨੂੰ ਉਹਦੀ ਸਜ਼ਾ ਵੀ ਮਿਲੂਗੀ, ਲੇਕਿਨ ਉਹਦੇ ਜਿਹੜੇ ਦਾਇਰੇ 'ਚ ਲੋਕ ਆਉਂਦੇ ਨੇ ਜਾਂ ਉਹਦੇ ਪਰਿਵਾਰ 'ਚ ਆਉਂਦੇ ਨੇ, ਉਹਨਾਂ ਨੂੰ ਟਾਰਗੇਟ ਨਾ ਕੀਤਾ ਜਾਏ, ਕਿਉਂਕਿ ਉਹਨਾਂ ਦਾ ਇਸ ਦੋਸ਼ 'ਚ ਕੋਈ ਹੱਥ ਨਹੀਂ ਹੈ। ਅਗਰ ਜੋ ਦੋਸ਼ੀ ਹੈ ਉਹ ਖੁੱਲੀ ਹਵਾ 'ਚ ਨਹੀਂ ਰਹਿੰਦਾ, ਉਹ ਸਮਾਜ 'ਚ ਨਹੀਂ ਰਹਿੰਦਾ, ਉਹਦੇ ਲਈ ਅਸੀਂ ਜ਼ੋਰ ਲਾਣਾ ਹੈ। ਪਰਿਵਾਰ ਇਸ ਸਮੇਂ ਬਹੁਤ ਦੁੱਖ 'ਚ ਹੈ ਜਿਹਦੀ ਬੱਚੀ ਜਾਂਦੀ ਹੈ, ਔਰ ਆਹ ਦੁੱਖ ਪੂਰੇ ਪੰਜਾਬ 'ਚ ਹੈ, ਕਿਉਂਕਿ ਮੈਂ ਉਸ ਪਰਿਵਾਰ ਇਕੱਲੇ ਦੀ ਧੀ ਨਹੀਂ ਮੰਨਦਾ, ਮੈਂ ਪੂਰੇ ਪੰਜਾਬ ਦੀ ਧੀ ਨਾਲ ਗਲਤ ਹੋਇਆ, ਤੇ ਪੂਰਾ ਪੰਜਾਬ ਇੱਕ ਸਰ 'ਚ ਆਵਾਜ਼ ਚੱਕੇ ਕਿ ਇਸ ਦੋਸ਼ੀ ਨੂੰ ਫਾਂਸੀ ਦੇ ਪਿੱਛੇ ਲਟਕਾਇਆ ਜਾਏ, ਔਰ ਤਾਂ ਕਿ ਸਮਾਜ 'ਚ ਇੱਕ ਮੈਸੇਜ ਆਏ, ਜਿਹੜਾ ਗਲਤ ਕਰੂਗਾ ਉਹਨੂੰ ਉਹਦੀ ਬਣਦੀ ਸਜ਼ਾ ਮਿਲੂਗੀ।
ਅਸੀਂ ਗੱਲਬਾਤ ਕੀਤੀ ਹੈ, ਸਾਨੂੰ ਇੱਕ ਕਿਹਾ ਸੀ ਵੀ ਗੱਲ ਜ਼ਰੂਰ ਕਰੀਏ ਵੀ ਉਹ ਪਰਿਵਾਰ ਦੇ ਵਿੱਚ ਪਰਿਵਾਰ ਨੂੰ ਜ਼ਰੂਰ ਨਹੀਂ ਗਲਤ ਬੋਲਣਾ ਚਾਹੀਦਾ। ਜਿਹੜੇ ਬੰਦੇ ਨੇ ਗਲਤ ਸਜ਼ਾ ਕੀਤੀ ਹੈ ਤਾਂ ਉਹਨੂੰ ਸਜ਼ਾ ਉਹਦੀ ਬਣਦੀ ਮਿਲਣੀ ਚਾਹੀਦੀ ਹੈ। ਮੈਂ ਕਹਿਣਾ ਉਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਅਗਰ ਗੱਲ ਕਰੀਏ ਤਾਂ ਸਭ ਤੋਂ ਬੜੇ ਮੁੱਦੇ ਨੇ, ਕਿਉਂਕਿ ਪਰਿਵਾਰਾਂ ਦੇ ਵਿੱਚ ਆਉਣਾ ਜਾਣਾ ਇੱਕ ਸਾਡਾ ਪੰਜਾਬ ਦਾ ਕਲਚਰ ਹੈ। ਕਿਉਂਕਿ ਅਗਰ ਜੇ ਚਾਹੇ ਵਿਆਹਾਂ ਦੀ ਗੱਲ ਕਰੀਏ, ਦੁੱਖ ਸੁੱਖ ਦੀ ਗੱਲ ਕਰੀਏ, ਅਸੀਂ ਇੱਕ ਦੂਜੇ ਦੇ ਘਰਾਂ ਦੇ ਵਿੱਚ ਆਉਣੇ ਆ, ਜਾਂਦੇ ਹਾਂ, ਪਰ ਜਦੋਂ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਤੇ ਇੱਕ ਸ਼ੰਕਾ ਪੈਦਾ ਹੋ ਜਾਂਦੀ ਹੈ ਤੇ ਬੰਦਾ ਵਿਸ਼ਵਾਸ ਕਰੇ ਤਾਂ ਕਰੇ ਕਿਤੇ। ਜੇ ਅਗਰ ਗਵਾਂਢੀ ਤੇ ਵਿਸ਼ਵਾਸ ਹੈ ਤਾਂ ਉੱਥੇ ਪਰਿਵਾਰ ਨੂੰ ਵੀ ਛੱਡ ਕੇ ਚਲੇ ਜਾਂਦੇ ਹਾਂ। ਇਸ ਮੁੱਦੇ ਨੂੰ ਲੈ ਕੇ ਅਸੀਂ ਅੱਜ ਖਾਸ ਗੱਲਬਾਤ ਕੀਤੀ ਹੈ। ਮੈਂ ਕਹਿਣਾ ਵੱਧ ਤੋਂ ਵੱਧ ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਦੋਂ ਤੁਸੀਂ ਸਾਨੂੰ ਵੱਧ ਤੋਂ ਵੱਧ ਕਮੈਂਟ ਕਰਦੇ ਹੋ, ਅਸੀਂ ਮੁੱਦਿਆਂ ਨੂੰ ਲੈ ਕੇ ਕੋਈ ਚਰਚਾਵਾਂ ਲੈ ਕੇ ਆਉਣੇ ਆ ਨਵੀਂ ਤੋਂ ਨਵੀਆਂ, ਕਿਉਂਕਿ ਭਾਵੇਂ ਰਾਜਨੀਤਿਕ ਹੋਣ ਜਾਂ ਧਾਰਮਿਕ, ਅਸੀਂ ਤੁਹਾਨੂੰ ਹਰੇਕ ਪਲ ਦੀ ਚੈਨਲ ਤੇ ਖਬਰ ਦਿੰਦੇ ਰਹਿੰਦੇ ਹਾਂ। ਇਸ ਲਈ ਕਹਿਣਾ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਰਾਏ ਦਿਆ ਕਰੋ, ਕਿਉਂਕਿ ਅਸੀਂ ਹੋਰ ਵੀ ਮੁੱਦੇ ਚੱਕ ਸਕੀਏ। ਜੇ ਸਾਨੂੰ ਇਹ ਮੁੱਦੇ ਚੱਕੋਗੇ ਤਾਂ ਅਸੀਂ ਨਵੀਆਂ ਨਵੀਆਂ ਗੱਲਾਂ ਤੁਹਾਡੇ ਲਈ ਹੋਰ ਲੈ ਕੇ ਆਵਾਂਗੇ। ਚੌਵੀ Punjab News ਤੋਂ ਕ੍ਰਿਸ਼ਨ ਗਰਗ, ਸੰਗਰੂਰ।